ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤਾਂ ਤਕਰੀਬਨ ਇਸ ਗੱਲ ਤੋਂ ਸਾਰੀਆਂ ਜਾਣੂ ਆ ਕਿ ਇਸ ਸਾਲ ਦੀ ਜਿਹੜੀ ਸਾਲਾਨਾ G7 ਦੀ ਮੀਟਿੰਗ ਹੁੰਦੀ ਆ, ਜਿਸ ਨੂੰ G7 summit ਬੋਲਿਆ ਜਾਂਦਾ ਆ, ਉਹ ਕੈਨੇਡਾ ਦੇ ਵਿੱਚ ਹੋਈ ਆ ਜੂਨ 15 ਤੋਂ ਲੈ ਕੇ ਜੂਨ 17 ਤੱਕ। ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਮੀਟਿੰਗ ਦੇ ਚੇਅਰਮੈਨ ਸੀਗੇ। ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਸੀਗੀਆਂ ਚੇਅਰਮੈਨ ਹੋਣ ਦੇ ਨਾਤੇ। ਪਹਿਲੀ ਜ਼ਿੰਮੇਵਾਰੀ ਇਹ ਸੀ ਕਿ ਉਹਨਾਂ ਨੇ ਜਿਹੜੇ ਆਰਥਿਕ ਮੁੱਦਿਆਂ ਤੇ ਗੱਲਬਾਤ ਕਰਨੀ, ਉਹਨਾਂ ਨੇ ਇਹ ਤੈਅ ਕਰਨੇ ਸੀਗੇ। ਤੇ ਦੂਜੀ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਸੀ ਕਿ ਉਹਨਾਂ ਦੀ ਜ਼ਿੰਮੇਵਾਰੀ ਇਹ ਸੀ ਕਿ ਉਹਨਾਂ ਨੇ ਇਹ ਤੈਅ ਕਰਨਾ ਆ ਕਿ ਕਿਹੜੇ ਮੁਲਕਾਂ ਨੂੰ ਸੱਦਾ ਪੱਤਰ ਭੇਜਿਆ ਜਾਊ ਤੇ ਕਿਹਨਾਂ ਨੂੰ ਨਹੀਂ ਭੇਜਿਆ ਜਾਊ, ਕਿਉਂਕਿ ਇਸ ਮੀਟਿੰਗ ਦੇ ਵਿੱਚ ਸਾਰੇ ਮੁਲਕਾਂ ਨੂੰ ਨਹੀਂ ਸੱਦਿਆ ਜਾਂਦਾ। ਕੁਝ ਮੁਲਕ ਇਹੋ ਜਿਹੇ ਆ ਜਿੱਦਾਂ ਕਿ ਰਸ਼ੀਆ, ਇਰਾਨ ਤੇ ਚਾਈਨਾ, ਉਹਨਾਂ ਨੂੰ ਹਿਸਟੋਰੀਕਲੀ ਨਹੀਂ ਸੱਦਿਆ ਜਾਂਦਾ ਕਿਉਂਕਿ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਆ। ਸੋ ਇਸ ਸਾਲ ਦੀ ਜਿਹੜੀ ਮੀਟਿੰਗ ਆ, ਉਹ ਕਾਫੀ ਵਿਵਾਦਿਤ ਰਹੀ ਆ। ਵਿਵਾਦਿਤ ਤਾਂ ਰਹੀ ਆ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੱਦਾ ਪੱਤਰ ਭੇਜਿਆ ਗਿਆ ਸੀਗਾ, ਜਦ ਕਿ ਕੈਨੇਡਾ ਦੀ ਜਿਹੜੀ ਫੈਡਰਲ ਪੁਲਿਸ ਆ, RCMP, ਉਹਨਾਂ ਦੀ ਇੱਕ ਸਟੇਟਮੈਂਟ ਆਈ ਸੀਗੀ ਅਕਤੂਬਰ 2024 ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਉਹਨਾਂ ਕੋਲ ਠੋਸ ਸਬੂਤ ਨੇ ਇਸ ਗੱਲ ਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਸਰਕਾਰ ਆ, ਉਹ ਇਸ ਗੱਲ ਦੇ ਲਈ ਜ਼ਿੰਮੇਵਾਰ ਆ ਕਿ ਉਹਨਾਂ ਨੇ ਇੱਕ ਕੈਨੇਡਾ ਦਾ ਨਾਗਰਿਕ ਕੈਨੇਡਾ ਦੀ ਧਰਤੀ ਦੇ ਉੱਤੇ ਉਹਨਾਂ ਨੇ ਮਰਵਾਇਆ ਪ੍ਰੋਕਸੀ ਆਰਗੇਨਾਈਜੇਸ਼ਨਸ ਦੇ ਜ਼ਰੀਏ। ਸੋ ਕਹਿਣ ਤੋਂ ਭਾਵ ਇਹ ਆ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਨਰਿੰਦਰ ਮੋਦੀ ਦੀ ਸਰਕਾਰ ਨੇ ਕਰਾਇਆ ਉਹਨਾਂ ਗੈਂਗਾਂ ਦੇ ਜ਼ਰੀਏ ਜਿਹੜੀਆਂ ਉਹਨਾਂ ਨੇ ਭੇਜੀਆਂ ਸੀ ਕੈਨੇਡਾ ਦੀ ਧਰਤੀ ਦੇ ਉੱਤੇ। ਸੋ ਇਹ ਸੱਦਾ ਪੱਤਰ ਭੇਜਣ ਤੇ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਸਿੱਖ ਆ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਮੈਂ ਜਾਗਦੀਆਂ ਜ਼ਮੀਰਾਂ ਤਾਂ ਕਹਿ ਰਿਹਾ ਕਿਉਂਕਿ ਮਰੀਆਂ ਜ਼ਮੀਰਾਂ ਵਾਲੇ ਵੀ ਸਿੱਖ ਹੈਗੇ ਆ। ਵਿਰੋਧ ਤੇ ਉਹਨਾਂ ਨੇ ਕੀ ਕਰਨਾ ਸੀ, ਉਹ ਉਹਨਾਂ ਨੇ ਇਸ ਗੱਲ ਦੀ ਖੁਸ਼ੀ ਵੀ ਪ੍ਰਗਟਾਈ ਆ ਕਿ ਜੀ ਚੰਗੀ ਗੱਲ ਆ ਵੀ ਸੱਦਾ ਪੱਤਰ ਭੇਜਿਆ ਗਿਆ ਤੇ ਇਸ ਦੇ ਨਾਲ ਜੀ ਜਿਹੜਾ ਇੱਕ ਵਿਗੜਿਆ ਰਿਸ਼ਤਾ ਸੀ ਕੈਨੇਡਾ ਦਾ ਤੇ ਇੰਡੀਆ ਦਾ, ਉਹ ਸੁਧਰੂਗਾ। ਤੇ ਜਿਹੜੀ ਕੈਨੇਡੀਅਨ ਮੇਨਸਟ੍ਰੀਮ ਮੀਡੀਆ ਆ, ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਬੜੇ ਸਖਤ ਸਵਾਲ ਮਾਰਕ ਕਾਰਨੀ ਨੂੰ ਉਠਾਏ ਉਸ ਵਕਤ ਜਦੋਂ ਉਹਨਾਂ ਨੇ ਇਹ ਸੱਦਾ ਪੱਤਰ ਭੇਜਿਆ ਸੀਗਾ। ਮੰਗਲਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕੀਤਾ ਦੁਨੀਆ ਦੀ ਪ੍ਰੈਸ ਦੇ ਸਾਹਮਣੇ।
ਤੇ ਉਹਨਾਂ ਨੇ ਐਕਸਲੈਂਸੀ ਸ਼ਬਦ ਦੇ ਨਾਲ ਸੰਬੋਧਨ ਕੀਤਾ ਨਰਿੰਦਰ ਮੋਦੀ ਨੂੰ। ਐਕਸਲੈਂਸੀ ਸ਼ਬਦ ਉਹਨਾਂ ਲਈ ਇਹ ਵਰਤਿਆ ਜਾਂਦਾ ਜਿਨ੍ਹਾਂ ਲੋਕਾਂ ਦਾ ਇੱਕ ਉੱਚਾ ਕਿਰਦਾਰ ਹੁੰਦਾ ਹੈ, ਜਿਨ੍ਹਾਂ ਦੀ ਕੋਈ ਦੇਣ ਹੁੰਦੀ ਹੈ ਸੁਸਾਇਟੀ ਨੂੰ। ਤੇ ਮੈਨੂੰ ਬੜੀ ਇਹ ਹਾਸੋਹੀਣੀ ਗੱਲ ਲੱਗੀ ਕਿ ਨਰਿੰਦਰ ਮੋਦੀ ਦੇ ਲਈ ਐਕਸਲੈਂਸੀ ਸ਼ਬਦ ਵਰਤਿਆ ਜਾ ਰਿਹਾ ਹੈ।
Excellency, Prime Minister, it's a great honor to host you at the G7.
ਜਦ ਕਿ ਨਰਿੰਦਰ ਮੋਦੀ ਤੇ ਇਹ ਦੋਸ਼ ਲਾਇਆ ਜਾਂਦਾ ਕਿ ਜਿਹੜਾ 2004 ਦੇ ਵਿੱਚ ਗੁਜਰਾਤ ਦੇ ਵਿੱਚ ਮੁਸਲਮ ਭਾਈਚਾਰੇ ਦੇ ਖਿਲਾਫ ਕਤਲੇਆਮ ਹੋਇਆ, ਉਹਦਾ ਦੋਸ਼ੀ ਨਰਿੰਦਰ ਮੋਦੀ ਆ। ਜਿਹੜੇ ਕੁਛ ਸਿੱਖ ਨੌਜਵਾਨ ਮਾਰੇ ਗਏ ਸੰਸਾਰ ਪੱਧਰ ਤੇ, ਉਹਨਾਂ ਦੇ ਕਤਲ ਦਾ ਇਲਜ਼ਾਮ ਨਰਿੰਦਰ ਮੋਦੀ ਤੇ ਲੱਗਦਾ। ਭਾਈ ਹਰਮਿੰਦਰ ਸਿੰਘ ਮਿੰਟੂ ਤੋਂ ਸ਼ੁਰੂ ਹੋ ਕੇ ਫੇਰ ਭਾਈ ਪਰਮਜੀਤ Singh ਪੰਜਵੜ ਦਾ ਕਤਲ ਹੁੰਦਾ ਆ, ਭਾਈ ਹਰਮੀਤ Singh PhD ਦਾ ਕਤਲ ਹੁੰਦਾ ਆ, ਭਾਈ ਰਿਪੂਦਮਨ Singh ਮਲਕ ਦਾ ਕਤਲ ਹੁੰਦਾ ਆ, ਯੂਕੇ ਦੇ ਵਿੱਚ ਭਾਈ ਅਵਤਾਰ Singh ਖੰਡੇ ਦਾ ਕਤਲ ਹੁੰਦਾ ਆ ਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਈ ਹਰਦੀਪ Singh ਨਿੱਜਰ ਦਾ ਕਤਲ ਹੁੰਦਾ। ਤੇ ਸਾਰੇ ਕਤਲ ਨਰਿੰਦਰ ਮੋਦੀ ਦੀ ਸਰਕਾਰ ਦੇ ਨਾਲ ਜੋੜੇ ਜਾਂਦੇ ਆ। ਤੇ ਅਗਲੀ ਗੱਲ ਮਾਰਕ ਕਾਰਨੀ ਨੇ ਇਹ ਕੀਤੀ ਆ ਕਿ 2018 ਤੋਂ ਲੈ ਕੇ ਲਗਾਤਾਰ ਅੱਜ ਤੱਕ ਭਾਰਤ ਦੀ ਸ਼ਮੂਲੀਅਤ ਰਹੀ ਹੈ G7 summit ਦੇ ਅੰਦਰ। ਤੇ ਇਹ ਗੱਲ ਇਹ ਦਰਸਾਉਂਦੀ ਆ ਕਿ ਭਾਰਤ ਦੀ ਕਿੰਨੀ ਲੋੜ ਆ ਦੁਨੀਆ ਦੀ ਇਕਨੋਮੀ ਨੂੰ ਤੇ ਨਰਿੰਦਰ ਮੋਦੀ ਦੀ ਲੀਡਰਸ਼ਿਪ ਦੀ ਕਿੰਨੀ ਲੋੜ ਆ ਦੁਨੀਆ ਦੀ ਇਕਨੋਮੀ ਨੂੰ।
India has been coming to the G7, I believe, since 2018 in Biarritz with our French partners, and it's a testament to the importance of your country, to your leadership.
ਸੋ ਮੇਰਾ ਇਹ ਸਟੇਟਮੈਂਟ ਨੂੰ ਲੈ ਕੇ ਇਹ ਨਜ਼ਰੀਆ ਆ ਕਿ ਮਾਰਕ ਕਾਰਨੀ ਇਹ ਕਹਿਣਾ ਚਾਹੁੰਦਾ ਆ ਕਿ ਮੈਂ ਕੋਈ ਨਵੀਂ ਗੱਲ ਨਹੀਂ ਕੀਤੀ ਇਸ ਸਾਲ ਨਰਿੰਦਰ ਮੋਦੀ ਨੂੰ ਸੱਦ ਕੇ, ਕਿ ਇਹ ਲਗਾਤਾਰ ਇਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਆ ਤੇ ਮੈਂ ਕੋਈ ਲੀਹੋਂ ਲੱਥੀ ਗੱਲ ਨਹੀਂ ਕੀਤੀ ਤੇ ਇਸ ਕਰਕੇ ਕੋਈ ਵਿਵਾਦ ਨਹੀਂ ਹੋਣਾ ਚਾਹੀਦਾ। ਤੇ ਅਖੀਰ ਦੇ ਵਿੱਚ ਮਾਰਕ ਕਾਰਨੀ ਨੇ ਇਹ ਗੱਲ ਕੀਤੀ, ਜਦ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਬੋਧਨ ਕਰ ਰਹੇ ਸੀ, ਕਿ ਕੈਨੇਡਾ ਤੇ ਇੰਡੀਆ ਉਹ ਇਕੱਠੇ ਹੋ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਕਰਨਗੇ, ਉਹ ਐਨਰਜੀ ਤੇ ਕੰਮ ਕਰਨਗੇ, ਉਹ ਟਰਾਂਸਨੈਸ਼ਨਲ ਰਿਪਰੈਸ਼ਨ ਤੇ ਕੰਮ ਕਰਨਗੇ, ਜਿਸ ਦੀ ਪੰਜਾਬੀ ਬਣਦੀ ਹੈ ਅੰਤਰਰਾਸ਼ਟਰੀ ਦਮਨ।
ਟਰਾਂਸਨੈਸ਼ਨਲ ਰਿਪਰੈਸ਼ਨ ਉਦੋਂ ਹੁੰਦਾ ਜਦੋਂ ਇੱਕ ਮੁਲਕ ਦੂਜੇ ਮੁਲਕ ਦੇ ਨਾਗਰਿਕਾਂ ਨੂੰ ਡਰਾਵੇ, ਧਮਕਾਵੇ, ਈਵਨ ਜਾਨੋਂ ਮਾਰਨ ਦੀ ਹੱਦ ਤੱਕ ਵੀ ਜਾਵੇ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਬੋਲਿਆ ਜਾਂਦਾ ਹੈ। ਤੇ ਜਿਹੜਾ ਲਾਸਟ ਪੁਆਇੰਟ ਸੀ, ਉਹਨਾਂ ਨੇ ਇਹ ਕਿਹਾ ਕਿ ਅਸੀਂ ਟੈਰਰਿਜ਼ਮ ਨੂੰ ਹੈਂਡਲ ਕਰਨ ਲਈ ਵੀ ਇਕੱਠੇ ਕੰਮ ਕਰਾਂਗੇ। ਸੋ ਇਹ ਪਹਿਲੀ ਵਾਰੀ ਹੋਇਆ ਕਿ ਇੱਕ ਕੈਨੇਡਾ ਦਾ ਪ੍ਰਧਾਨ ਮੰਤਰੀ ਜਿਹੜੇ ਖਾਲਿਸਤਾਨ ਦੇ ਜਿਹੜੇ ਸਮਰਥਕ ਕੈਨੇਡਾ 'ਚ ਰਹਿ ਰਹੇ ਆ, ਵੀ ਉਹਨਾਂ ਨੂੰ ਇਹ ਲੇਬਲ ਦੇ ਰਿਹਾ, ਟੈਰਰਿਸਟ ਦਾ ਲੇਬਲ। ਅੱਗੇ ਉਹਨਾਂ ਨੂੰ ਸਿੱਖ ਐਕਟਿਵਿਸਟ ਬੋਲਿਆ ਜਾਂਦਾ ਸੀ, ਪਰ ਇਹ ਪਹਿਲੀ ਵਾਰੀ ਹੋਇਆ ਤੇ ਇਹ ਚਿੰਤਾ ਵਾਲੀ ਗੱਲ ਆ ਵੀ ਉਹਨਾਂ ਨੂੰ ਟੈਰਰਿਸਟ ਦਾ ਲੇਬਲ ਦਿੱਤਾ ਗਿਆ।
And to the importance of the issues that we look to tackle together, from energy security, from the energy transition that you're helping to lead, to the future of artificial intelligence, to the fight that we have against transnational repression, against terrorism.
ਕਿਉਂਕਿ ਕੈਨੇਡਾ ਦੇ ਚਾਰਟਰ ਆਫ ਰਾਈਟਸ ਦੇ ਅਧੀਨ ਹਰ ਕੈਨੇਡੀਅਨ ਨਾਗਰਿਕ ਨੂੰ ਇਹ ਅਧਿਕਾਰ ਆ ਕਿ ਉਹਨਾਂ ਨੂੰ ਪੂਰਨ ਬੋਲਣ ਦੀ ਆਜ਼ਾਦੀ ਹੈਗੀ ਆ, ਉਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਨ ਦੀ ਆਜ਼ਾਦੀ ਹੈਗੀ ਆ। ਸੋ ਜਿਹੜੇ ਹੁਣ ਕੈਨੇਡਾ ਦੇ ਵਿੱਚ ਖਾਲਿਸਤਾਨ ਦੇ ਸਮਰਥਕ ਆ, ਉਹਨਾਂ ਨੇ ਕੋਈ ਕ੍ਰਾਈਮ ਤਾਂ ਕਮਿਟ ਕੀਤਾ ਨਹੀਂ ਕੈਨੇਡਾ ਦੀ ਧਰਤੀ ਤੇ, ਨਾ ਉਹਨਾਂ ਨੇ ਭਾਰਤ ਦੀ ਧਰਤੀ ਤੇ ਜਾ ਕੇ ਕੋਈ ਕ੍ਰਾਈਮ ਕਮਿਟ ਕੀਤਾ ਆ। ਉਹਨਾਂ ਦਾ ਜਿਹੜਾ ਵਿਰੋਧ ਹੁੰਦਾ ਆ, ਉਹ ਸ਼ਾਂਤਮਈ ਹੁੰਦਾ ਆ। ਸੋ ਇਸ ਕਰਕੇ ਉਹਨਾਂ ਨੂੰ ਇਹ ਜਿਹੜਾ ਲੇਬਲ ਦੇਣਾ ਟੈਰਰਿਸਟ ਦਾ, ਇਹ ਕਾਫੀ ਚਿੰਤਾ ਵਾਲੀ ਗੱਲ ਆ। ਤੇ ਇਸ ਮਾਰਕ ਕਾਰਨੀ ਦੀ ਸਟੇਟਮੈਂਟ ਤੋਂ ਇਹ ਪਤਾ ਲੱਗ ਰਿਹਾ, ਇੱਕ ਬੰਨੇ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰ ਰਿਹਾ, ਦੂਜੇ ਬੰਨੇ ਉਹ ਟੈਰਰਿਜ਼ਮ ਦੀ ਗੱਲ ਕਰ ਰਿਹਾ। ਇਹ ਤੋਂ ਪਤਾ ਲੱਗਦਾ ਹੈ ਕਿ ਮਾਰਕ ਕਾਰਨੀ ਦੋ ਬੇੜੀਆਂ ਦੇ ਵਿੱਚ ਆਪਣੇ ਪੈਰ ਰੱਖ ਰਿਹਾ। ਉਹ ਜਿਹੜੇ ਖਾਲਿਸਤਾਨ ਦੇ ਸਮਰਥਕ ਆ, ਉਹਨਾਂ ਨੂੰ ਵੀ ਅਪੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਜਿਹੜੇ ਮੋਦੀ ਭਗਤ ਆ, ਉਹਨਾਂ ਨੂੰ ਵੀ ਅਪੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਮੋਦੀ ਦੀ ਸਰਕਾਰ ਨੂੰ। ਸੋ ਅਖੀਰ ਦੇ ਵਿੱਚ ਮੈਂ ਉਹਨਾਂ ਜਾਗਦੀਆਂ ਜ਼ਮੀਰਾਂ ਵਾਲੇ ਸਿੱਖਾਂ ਦਾ ਧੰਨਵਾਦੀ ਹਾਂ ਜਿਹੜੇ ਕੈਲਗਰੀ ਪਹੁੰਚ ਕੇ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ, ਉਹ ਭਾਵੇਂ ਕੈਲਗਰੀ ਦੇ ਲੋਕਲ ਸਿੱਖ ਹੋਣ ਜਾਂ ਜਿਹੜੇ ਦੂਰੋਂ ਨੇੜੇ ਪਹੁੰਚੇ ਆ, ਕਿਉਂਕਿ ਜਦੋਂ ਤੁਸੀਂ ਪ੍ਰੋਟੈਸਟ ਕਰਦੇ ਆ, ਦੁਨੀਆ ਦਾ ਮੀਡੀਆ ਤੁਹਾਨੂੰ ਵੇਖ ਰਿਹਾ ਹੁੰਦਾ ਆ ਤੇ ਦੁਨੀਆ ਦੇ ਮੀਡੀਆ ਅੱਗੇ ਇਹੋ ਜਿਹੀਆਂ ਜਿਹੜੀਆਂ ਅੱਤਵਾਦ ਫੈਲਾਉਣ ਵਾਲੀਆਂ, ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾ ਕਰਨ ਵਾਲੀਆਂ ਸਰਕਾਰਾਂ ਉਹ ਐਕਸਪੋਜ਼ ਹੁੰਦੀਆਂ।